ਸਰ, ਤੁਸੀਂ ਸਵੇਰੇ 4 ਵਜੇ ਦੀ ਚੈਕਿੰਗ ਤੇ ਨਿਕਲੇ ਹੋ ਸਰ।
ਦੇਖੋ ਜੀ, ਇਹ ਸਭ ਤੋਂ ਜਿਹੜੀ ਜ਼ਰੂਰੀ ਗੱਲ ਹੈ, ਬਾਰ-ਬਾਰ ਸਾਨੂੰ ਕੰਪਲੇਂਟਸ ਵੀ ਆ ਰਹੀਆਂ ਸੀਗੀਆਂ ਕਿ ਈਵਨ ਕਿ ਮਿਨਿਸਟਰ ਸਾਹਿਬ ਵੱਲੋਂ ਵੀ ਹਦਾਇਤਾਂ ਸਾਨੂੰ, ਗਵਰਨਮੈਂਟ ਵੱਲੋਂ ਵੀ, ਕਿ ਜਿਹੜੀ ਖਾਣ ਪੀਣ ਦੀਆਂ ਚੀਜ਼ਾਂ, ਉਹ ਬੜੀਆਂ ਹੀ ਜਾਅਲੀ, ਮਤਲਬ ਕਿ ਜਿਹੜੀਆਂ ਸਿਹਤ ਨੂੰ ਖਰਾਬ ਕਰਨ ਵਾਲੀਆਂ, ਉਹ ਸਾਡੇ ਬਾਜ਼ਾਰਾਂ 'ਚ ਵਿਕ ਰਹੀਆਂ। ਅੱਜ ਅਸੀਂ ਸਪੈਸ਼ਲੀ, ਮੇਰੇ ਨਾਲ ਡੀਐਚਓ ਸਾਹਿਬ ਨੇ, ਸਾਡੀ ਬੜੀ ਟੀਮ ਹੈ, ਤੇ ਅਸੀਂ ਇਹੀ ਕਹੇ ਕਿ ਸਾਨੂੰ ਪਤਾ ਲੱਗਿਆ ਕਿ ਜਿਹੜਾ ਬਾਹਰ ਦਾ ਸਮਾਨ ਹੈ, ਜਿਹੜਾ ਨਕਲੀ ਸਮਾਨ ਹੈ, ਉਹ ਸਵੇਰੇ ਜਿਹੜਾ ਹੈ ਗੁਰਦਾਸਪੁਰ ਜ਼ਿਲ੍ਹੇ ਤੋਂ ਕ੍ਰਾਸ ਕਰਦਾ ਹੈ। ਉਸ ਸੰਬੰਧੀ ਅਸੀਂ ਚੈਕਿੰਗ ਕੀਤੀ। ਅੱਜ ਤੁਸੀਂ ਇੱਥੇ ਵੇਖਿਆ ਕਿ ਅਸੀਂ ਆਏ ਹਾਂ, ਅਸੀਂ ਆਪਣੀ ਗੱਡੀਆਂ, ਢਾਬੇ ਦੇ ਵੀ ਸੈਂਪਲ ਲਏ ਹੈ, ਪਲੱਸ ਹੁਣ ਇੱਥੇ ਪਿੰਡ ਚ ਆਏ ਸੀਗੇ, ਸਾਨੂੰ ਪਤਾ ਲੱਗਿਆ ਕਿ ਇੱਥੇ ਵੀ ਜਿਹੜੀ ਸੈਂਪਲਿੰਗ ਲੈਣੀ ਜ਼ਰੂਰੀ ਹੈ ਤਾਂ ਕੋਈ ਪਿਉਰਿਟੀ ਚੈੱਕ ਕੀਤੀ ਜਾਵੇ। ਉਸ ਸੰਬੰਧੀ ਅਸੀਂ ਸਾਰੀ ਟੀਮ ਜਿਹੜੀ ਹੈ ਥਾਂ ਥਾਂ ਜਿਹੜੀ ਆਪਣਾ ਚੈੱਕ ਕਰ ਰਹੇ ਹਾਂ, ਤਾਂ ਜੋ ਕਿਸੇ ਤਰ੍ਹਾਂ ਦਾ ਵੀ ਕਿਸੇ ਦੇ ਨਾਲ ਸਿਹਤ ਪੱਖੀ ਖਿਲਵਾੜ ਨਾ ਹੋਵੇ। ਉਸ ਸੰਬੰਧੀ ਮੈਂ ਹੀ ਕਹਿਣਾ ਚਾਹਾਂਗਾ ਕਿ ਜਿਹੜੀ ਐਡਮਿਨਿਸਟ੍ਰੇਸ਼ਨ ਆ, ਉਹ ਦਿਨ ਰਾਤ ਕੰਮ ਕਰਦੀ ਹੈ ਤਾਂ ਕਿ ਲੋਕਾਂ ਦੀ ਸੇਫਟੀ, ਉਹਨਾਂ ਦੀ ਹੈਲਥ ਦੇ ਕੰਸਰਨ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਅਣਗਹਿਲੀ ਪਾਈ ਜਾਂਦੀ ਹੈ ਤੇ ਉਹਦੇ ਅਗੇਂਸਟ ਜਿਹੜੀ ਹੈ ਸਖਤ ਕਾਰਵਾਈ ਕੀਤੀ ਜਾਵੇਗੀ। ਹੁਣ ਅਸੀਂ ਸੈਂਪਲ ਵਗੈਰਾ ਲਏ ਨੇ, ਇਸ ਸੰਬੰਧੀ ਜਿਹੜੀ ਲੈਬੋਰਟਰੀ ਤੋਂ ਟੈਸਟ ਕਰਾਵਾਂਗੇ। ਜੇ ਤੇ ਸਹੀ ਪਾਏ ਜਾਂਦੇ, ਬਹੁਤ ਵਧੀਆ ਗੱਲ ਹੈ। ਜੇ ਕਿਤੇ ਉਹਦੇ ਵਿੱਚ ਸਬ ਸਟੈਂਡਰਡ ਜਾਂ ਕੋਈ ਉਹੋ ਜਿਹੀ ਮਿਲਾਵਟੀ ਚੀਜ਼ ਪਾਈ ਜਾਂਦੀ।